ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਖਾਲਸਾ ਟੀ ਸਟਾਲ, ਇਹ ਬਜ਼ੁਰਗ, ਇਹ ਬਾਬਾ ਜੀ ਖਾਲਸਾ ਨਿਹੰਗ ਸਿੰਘ ਬੁੱਢਾ ਦਲ ਵਾਲੇ, ਅਤੇ ਇਹ ਪਕੌੜਿਆਂ ਦੀ, ਬਰੈਡਾਂ ਦੀ, ਚਾਹ ਦੀ ਦੁਕਾਨ ਲਾਉਂਦੇ ਨੇ ਅਤੇ ਬਹੁਤ ਘੈਂਟ, ਬਹੁਤ ਸਵਾਦ ਬਣਾਉਂਦੇ ਨੇ ਬਰੈਡ ਅਤੇ ਬਹੁਤ ਸਿਰਾ ਗੱਲਬਾਤ ਹੈਗੀ ਆ, ਪਰ ਹੈ ਨੋਰਮਲ ਆ ਅਤੇ ਬਣਾਉਂਦੇ ਪਰ ਸਿਰਾ ਗਾ, ਪੂਰੀ ਗੱਲਬਾਤ ਹੈਗੀ ਇਹਨਾਂ ਦੀ। ਅਤੇ ਇਹ ਸ਼੍ਰੀ ਮੁਕਤਸਰ ਸਾਹਿਬ ਬਠਿੰਡਾ ਰੋਡ 'ਤੇ ਇਹਨਾਂ ਦੀ ਸਟਾਲ ਲੱਗੀ ਹੋਈ ਆ, ਸ਼ਾਮ ਨਰੈਣ ਹੋਸਪਿਟਲ ਦੇ ਜਮਾਂ ਕੋਲ। ਅਤੇ ਐਵੇਂ ਦੇ ਬਜ਼ੁਰਗਾਂ ਦੀ, ਐਵੇਂ ਦੇ ਇਨਸਾਨਾਂ ਦੀ ਜ਼ਰੂਰ ਮਦਦ ਕਰਨੀ ਚਾਹੀਦੀ ਹੈ। ਅਤੇ ਆਪਾਂ ਹੋਰ ਥਾਂ ਦਾ ਮਤਲਬ ਕਿ ਬਹੁਤ ਖਾ ਪੀ ਲੈਂਦੇ ਹੈਗੇ ਹਾਂ, ਪਰ ਆਹ ਸਾਫ਼ ਸੁਥਰੀਆਂ ਚੀਜ਼ਾਂ ਨਾਲੇ ਸਵਾਦ ਬਹੁਤ ਹੁੰਦੀਆਂ, ਨਾਲੇ ਪੂਰੀ ਪੰਜਾਬ ਦੀ ਵਿਰਾਸਤ ਆ ਜੋ ਲੋਹੇ ਦੀ ਕੜਾਹੀ ਦੇ ਵਿੱਚ ਬਣਾਏ ਜਾਂਦੇ ਨੇ ਅਤੇ ਪਿਓਰ ਜੋ ਆ ਤੇਲ ਦੇ ਨਾਲ ਬਣਾਏ ਜਾਂਦੇ ਨੇ, ਜੋ ਕਿ ਕੋਹਲੂ ਦਾ ਹੁੰਦਾ ਜਾਂ ਪਿਓਰ ਜਮਾਂ ਸਹੀ ਤੇਲ, ਠੀਕ ਹੈ ਨਾ। ਅਤੇ ਇਹ ਬਾਬਾ ਜੀ ਕਹਿੰਦੇ ਵੀ ਸਾਨੂੰ ਪੰਤਾਲੀ ਸਾਲ ਹੋ ਗਏ ਇਹ ਕੰਮ ਕਰਦਿਆਂ ਨੂੰ, ਅਤੇ ਜੋ ਇੱਥੇ ਸਟਾਲ ਲਾਈ ਹੈ ਅਤੇ ਉਹਨੂੰ ਸੱਤ ਸਾਲ ਹੋ ਗਏ। ਜ਼ਰੂਰ ਮਦਦ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।